Bill TV U K ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਅਰਵਿੰਦ ਕੇਜਰੀਵਾਲ ਦੀ, ਜਿਨ੍ਹਾਂ ਦੇ ਵੱਲੋਂ ਦਿੱਲੀ ਦੇ ਲੋਕਾਂ ਨੂੰ ਇੱਕ ਹੋਰ ਤੋਹਫਾ ਦੇਣ ਦਾ ਐਲਾਨ ਕਰ ਦਿੱਤਾ ਗਿਆ। ਦੂਸਰੇ ਪਾਸੇ ਨਾਲ ਹੀ ਗੱਲ ਕਰਾਂਗੇ ਕਿ ਕਿਸਾਨਾਂ ਦੇ ਵੱਲੋਂ ਅੱਜ ਏਕਤਾ ਵਧਾਉਣ ਨੂੰ ਲੈ ਕੇ ਇੱਕ ਹੋਰ ਬੈਠਕ ਹੋਈ ਹੈ, ਪਰ ਬੈਠਕ ਦੇ ਵਿੱਚ ਕੀ ਕੁਝ ਖਾਸ ਰਿਹਾ, ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਗੱਲ ਕਰਾਂਗੇ ਕਿ ਦਿਲਜੀਤ ਦੋਸਾਂਝ ਦੀ ਫਿਲਮ ਪੰਜਾਬ ਪੰਚਾਨਵੇਂ ਯਾਨੀ ਕਿ ਪਚਾਨਵੇਂ ਦੇਸ਼ ਭਰ ਦੇ ਵਿੱਚ ਰਿਲੀਜ਼ ਨਹੀਂ ਹੋਏਗੀ। ਇਸ ਤੋਂ ਇਲਾਵਾ ਗੱਲ ਕਰਾਂਗੇ ਕਿ ਚੈਂਪੀਅਨਸ ਟਰਾਫੀ ਦੇ ਵਿੱਚ ਭਾਰਤੀ ਟੀਮ ਦਾ ਐਲਾਨ ਕਰ ਦਿੱਤਾ ਗਿਆ ਹੈ। ਭਾਰਤੀ ਟੀਮ ਦੇ ਕਿਹੜੇ-ਕਿਹੜੇ ਖਿਡਾਰੀ ਚੈਂਪੀਅਨਸ ਟਰਾਫੀ ਦੇ ਵਿੱਚ ਜਾਣਗੇ, ਉਹਦੇ ਤੇ ਚਰਚਾ ਕਰਾਂਗੇ। ਸੋ ਆਓ ਵਧਦੇ ਹਾਂ ਅੱਜ ਦੀ ਸਾਡੀ ਪਹਿਲੀ ਖਬਰ ਦੇ ਵੱਲ। ਅਰਵਿੰਦ ਕੇਜਰੀਵਾਲ ਦੇ ਵੱਲੋਂ ਲਗਾਤਾਰ ਦਿੱਲੀ ਦੇ ਲੋਕਾਂ ਨੂੰ ਤੋਹਫੇ ਦੇਣ ਦਾ ਐਲਾਨ ਕੀਤਾ ਜਾ ਰਿਹਾ ਹੈ। ਸੋ ਅੱਜ ਫਿਰ ਤੋਂ ਉਹਨਾਂ ਦੇ ਵੱਲੋਂ ਇੱਕ ਐਲਾਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਜਿੰਨੇ ਵੀ ਲੋਕ ਕਿਰਾਇਆਂ ਤੇ ਰਹਿੰਦੇ ਨੇ, ਯਾਨੀ ਕਿ ਕਿਰਾਏਦਾਰ ਨੇ, ਉਹਨਾਂ ਦੇ ਵੱਲੋਂ ਮੈਨੂੰ ਕੁਝ ਸ਼ਿਕਾਇਤਾਂ ਆ ਰਹੀਆਂ ਨੇ ਕਿ ਸਾਨੂੰ ਦਿੱਲੀ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਤੁਹਾਡੀ ਸਰਕਾਰ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਪਰ ਇੱਕ ਸਹੂਲਤ ਜਿਹੜੀ ਉਹ ਸਾਨੂੰ ਕਿਰਾਏਦਾਰਾਂ ਨੂੰ ਨਹੀਂ ਮਿਲ ਰਹੀ, ਪਾਣੀ ਫ੍ਰੀ ਨਹੀਂ ਮਿਲ ਰਿਹਾ ਔਰ ਬਿਜਲੀ ਫ੍ਰੀ ਨਹੀਂ ਮਿਲ ਰਹੀ। ਸੋ ਸਾਡੇ ਲਈ ਇਸ ਦਾ ਵੀ ਕੋਈ ਜੁਗਾੜ ਕੀਤਾ ਜਾਣਾ ਚਾਹੀਦਾ ਹੈ। ਅਰਵਿੰਦ ਕੇਜਰੀਵਾਲ ਨੇ ਕਿਹਾ, ਜਦੋਂ ਇਹ ਗੱਲ ਮੇਰੇ ਤੱਕ ਪਹੁੰਚੀ, ਮੈਨੂੰ ਲੋਕਾਂ ਨੇ ਕਿਹਾ ਤੇ ਮੈਨੂੰ ਮਹਿਸੂਸ ਹੋਇਆ ਕਿ ਵਾਕਈ ਇਹਨਾਂ ਲੋਕਾਂ ਨੂੰ ਇਹ ਚੀਜ਼ ਮਿਲਣੀ ਬੜੀ ਜ਼ਰੂਰੀ ਹੈ। ਸੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਅੱਜ ਟਵੀਟ ਕਰਕੇ ਇਹ ਜਾਣਕਾਰੀ ਦਿੱਤੀ ਗਈ ਕਿ ਜੇਕਰ ਮੇਰੀ ਸਰਕਾਰ ਦੁਬਾਰਾ ਤੋਂ ਦਿੱਲੀ ਦੇ ਵਿੱਚ ਬਣਦੀ ਹੈ ਤੇ ਦਿੱਲੀ ਦੇ ਵਿੱਚ ਜਿੰਨੇ ਵੀ ਕਿਰਾਏਦਾਰ ਰਹਿੰਦੇ ਨੇ, ਉਹਨਾਂ ਦਾ ਬਿਜਲੀ ਦਾ ਬਿੱਲ ਔਰ ਪਾਣੀ ਦਾ ਬਿੱਲ ਸਾਡੀ ਸਰਕਾਰ ਦੇ ਵੱਲੋਂ ਫ੍ਰੀ ਕਰ ਦਿੱਤਾ ਜਾਏਗਾ, ਯਾਨੀ ਕਿ ਮੁਫਤ ਕਰ ਦਿੱਤਾ ਜਾਏਗਾ, ਜਿਵੇਂ ਬਾਕੀਆਂ ਦਾ ਹੋਇਆ ਹੋਇਆ। ਸੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਲਗਾਤਾਰ ਦਿੱਲੀ ਦੇ ਲੋਕਾਂ ਨੂੰ ਬਾਰ-ਬਾਰ ਇਹ ਤੋਹਫੇ ਦੇਣ ਦਾ ਐਲਾਨ ਕੀਤਾ ਜਾ ਰਿਹਾ ਹੈ। ਸੋ ਬੜਾ ਚਿੰਤਾ ਦਾ ਵਿਸ਼ਾ ਇਹ ਹੈ ਕਿ ਸਿਰਫ ਆਮ ਆਦਮੀ ਪਾਰਟੀ ਨਹੀਂ, ਸਾਰੀਆਂ ਸਿਆਸੀ ਪਾਰਟੀਆਂ, ਚਾਹੇ ਭਾਜਪਾ ਹੋਏ, ਚਾਹੇ ਆਮ ਆਦਮੀ ਪਾਰਟੀ ਹੋਏ, ਚਾਹੇ ਕਾਂਗਰਸ ਹੋਏ, ਸਾਰਿਆਂ ਦੇ ਵੱਲੋਂ ਲਗਾਤਾਰ ਦਿੱਲੀ ਦੇ ਵਿੱਚ ਇੱਕ ਆ ਕੇ ਕਹਿੰਦਾ ਕਿ ਮੈਂ ਫ੍ਰੀ ਆ ਦਿਆਂਗਾ, ਦੂਸਰਾ ਕਹਿੰਦਾ ਵੀ ਤੂੰ ਰੁਕ, ਮੈਂ ਆਹ ਤੈਨੂੰ ਦੇ ਕੇ ਦਿਖਾਵਾਂਗਾ। ਸਭ ਦਿੱਲੀ ਦੇ ਵਿੱਚ ਜੋ ਮਾਹੌਲ ਇਸ ਟਾਈਮ ਬਣਿਆ ਹੋਇਆ, ਤੁਸੀਂ ਸਪੀਚ ਸੁਣੋ ਉਹ ਲੋਕਾਂ ਦੀ ਜਾਂ ਫਿਰ ਤੁਸੀਂ ਸਿਆਸਤਦਾਨਾਂ ਦੀ, ਤੁਸੀਂ ਕਿਸੇ ਦੇ ਮੂੰਹੋਂ ਇਹ ਨਹੀਂ ਸੁਣੋਗੇ ਕਿ ਦਿੱਲੀ ਦੇ ਲੋਕਾਂ ਦੇ ਲਈ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਕੀ ਕਰਨਾ, ਮੇਰਾ ਵਿਜ਼ਨ ਕੀ ਹੈ। ਵਿਜ਼ਨ ਦੇ ਉੱਪਰ ਚਰਚਾ ਨਹੀਂ ਹੋ ਰਹੀ, ਦਿੱਲੀ ਦੇ ਵਿੱਚ ਸਿਆਸਤ ਹੋ ਰਹੀ ਹੈ ਸਿਰਫ ਤੋਹਫਿਆਂ ਨੂੰ ਲੈ ਕੇ, ਸਿਰਫ ਸਨਮਾਨ ਰਾਸ਼ੀਆਂ ਨੂੰ ਲੈ ਕੇ। ਸੋ ਦਿੱਲੀ ਦੇ ਵਿੱਚ ਇਸ ਵਾਰ ਲੋਕ ਵੋਟ ਕਿਹਨੂੰ ਪਾਉਣਗੇ, ਇਹ ਇਹ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਲੋਕ ਜੇਕਰ ਇਹਨਾਂ ਫ੍ਰੀ ਦੀਆਂ ਚੀਜ਼ਾਂ ਦੇ ਨਾਲ ਹੀ ਆਉਣ ਵਾਲੇ ਟਾਈਮ ਦੇ ਵਿੱਚ ਸਰਵਾਈਵ ਕਰਨਾ ਚਾਹੁੰਦੇ ਨੇ ਤੇ ਹੋ ਸਕਦਾ ਕਿ ਜਿਹੜੀ ਪਾਰਟੀ ਦੇ ਵੱਲੋਂ ਸਭ ਤੋਂ ਜ਼ਿਆਦਾ ਫ੍ਰੀ ਦੇ ਐਲਾਨ ਕੀਤੇ ਜਾਣਗੇ, ਉਸ ਪਾਰਟੀ ਨੂੰ ਵੋਟ ਪਾਈ ਜੀ ਪਾਈ ਜਾਏਗੀ। ਜੇ ਲੋਕ ਚਾਹੁੰਦੇ ਹੋਣਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਵਿਕਾਸ ਦੇ ਵਿੱਚ ਕੌਣ ਸਹਿਯੋਗ ਕਰ ਸਕਦਾ ਹੈ, ਸਾਡੇ ਲੋਕਾਂ ਨੂੰ, ਸਾਡੇ ਬੱਚਿਆਂ ਨੂੰ ਨੌਕਰੀਆਂ ਦੇ ਲਈ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਿਹੜਾ ਸੁਵਿਧਾਵਾਂ ਦੇ ਸਕਦਾ, ਸੋ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਦਿੱਲੀ ਦੇ ਲੋਕ ਇਸ ਵਾਰ ਵੋਟਾਂ ਕਿਹਨੂੰ ਪਾਉਣਗੇ। ਪਰ ਦਿੱਲੀ ਦੇ ਵਿੱਚ ਤੋਹਫਿਆਂ ਦਾ ਜਿਹੜਾ ਦੌਰ ਹੈ ਉਹ ਲਗਾਤਾਰ ਜਾਰੀ ਹੈ, ਸਨਮਾਨ ਰਾਸ਼ੀਆਂ ਦਾ ਦੌਰ ਲਗਾਤਾਰ ਜਾਰੀ ਹੈ। ਇਸ ਦੇ ਵਿੱਚ ਤਿੰਨੋਂ ਪਾਰਟੀਆਂ ਜਿਹੜੀਆਂ ਮੁੱਖ ਧਾਰਾ ਦੀਆਂ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਭਾਜਪਾ, ਕਾਂਗਰਸ, ਕਿਸੇ ਦੇ ਵੱਲੋਂ ਕੋਈ ਕਮੀ ਨਹੀਂ ਛੱਡੀ ਜਾ ਰਹੀ। ਦਿੱਲੀ ਦੇ ਲੋਕਾਂ ਨੂੰ ਇੱਕ ਤੋਂ ਇੱਕ ਫ੍ਰੀ ਦੇ ਤੋਹਫੇ ਦੇਣ ਦੇ ਐਲਾਨ ਕੀਤੇ ਜਾ ਰਹੇ ਨੇ। ਸੋ ਇਸੇ ਲੜੀ ਦੇ ਵਿੱਚ ਅੱਜ ਅਰਵਿੰਦ ਕੇਜਰੀਵਾਲ ਦੇ ਵੱਲੋਂ ਵੀ ਇੱਕ ਹੋਰ ਨਵਾਂ ਐਲਾਨ ਜਿਹੜਾ ਦਿੱਲੀ ਦੇ ਲੋਕਾਂ ਦੇ ਲਈ ਕਰ ਦਿੱਤਾ ਗਿਆ। ਅੱਜ ਪਾਤੜਾਂ ਦੇ ਵਿੱਚ ਐਸਕੇਐਮ ਗੈਰ ਸਿਆਸੀ ਤੇ ਐਸਕੇਐਮ ਭਾਰਤ ਦੇ ਵੱਲੋਂ ਇੱਕ ਹੋਰ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਦੋਵੇਂ ਫੋਰਮਾਂ ਦੇ ਜਿਹੜੇ ਵਫਦ ਸੀ ਉੱਥੇ ਪਹੁੰਚੇ ਔਰ ਉਹਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ। ਮੀਟਿੰਗ ਦਾ ਮੁੱਦਾ ਸੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਏਕਤਾ ਬਣਾ ਕੇ ਸਾਰੀਆਂ ਕਿਸਾਨ ਜਥੇਬੰਦੀਆਂ ਕਿਸ ਤਰੀਕੇ ਨਾਲ ਚੱਲਣਗੀਆਂ। ਸੋ ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਬੈਠਕ ਹੋਈ ਸੀ, ਉਸ ਤੋਂ ਬਾਅਦ ਕਿਹਾ ਗਿਆ ਸੀ ਕਿ ਅਗਲੀ ਬੈਠਕ ਜਿਹੜੀ ਆ ਉਹ ਅਠਾਰਾਂ ਜਨਵਰੀ ਨੂੰ ਕੀਤੀ ਜਾਏਗੀ, ਯਾਨੀ ਕਿ ਅੱਜ ਉਹ ਬੈਠਕ ਹੋਈ ਹੈ ਪਾਤੜਾਂ ਦੇ ਵਿੱਚ। ਔਰ ਇਸ ਬੈਠਕ ਦੇ ਵਿੱਚ ਵੀ ਬਹੁਤ ਸਾਰੀ ਉਮੀਦ ਸੀ ਕਿ ਹੁਣ ਕਿਸਾਨਾਂ ਦੇ ਵੱਲੋਂ ਏਕੇ ਦਾ ਜਿਹੜਾ ਬਾਹਰ ਆ ਕੇ ਸਿੱਧੇ ਤੌਰ ਦੇ ਉੱਤੇ ਐਲਾਨ ਕਰ ਦਿੱਤਾ ਜਾਏਗਾ ਕਿ ਹੁਣ ਇਕੱਠੇ ਤੌਰ ਦੇ ਉੱਤੇ ਜਿਹੜੇ ਵੀ ਐਲਾਨ ਹੋਣਗੇ, ਜਿਹੜੇ ਵੀ ਅੱਗੇ ਆਉਣ ਵਾਲੇ ਟਾਈਮ ਦੇ ਉੱਤੇ ਰਣਨੀਤੀ ਬਣਾਈ ਜਾਏਗੀ, ਉਹ ਇੱਕੋ ਜਿਹੀ ਹੋਏਗੀ, ਪਰ ਐਸਾ ਬਿਲਕੁਲ ਨਹੀਂ ਹੋਇਆ। ਬੈਠਕ ਹੋਈ ਹੈ, ਬੈਠਕ ਤੋਂ ਬਾਅਦ ਇਸ ਵਾਰ ਜੋ ਕੁਝ ਖਾਸ ਰਿਹਾ ਹੈ, ਬੈਠਕ ਤੋਂ ਬਾਅਦ ਇਸ ਵਾਰ ਇਹ ਵੀ ਖਾਸ ਰਿਹਾ ਕਿ ਜਿਵੇਂ ਪਿਛਲੀ ਵਾਰ ਜਦੋਂ ਬੈਠਕ ਹੋਈ ਸੀ, ਉਸ ਬੈਠਕ ਦੇ ਵਿੱਚ ਰਾਜੇਵਾਲ ਬੈਠਕ ਤੋਂ ਪਹਿਲਾਂ ਹੀ, ਬੈਠਕ ਖਤਮ ਹੋਣ ਤੋਂ ਪਹਿਲਾਂ ਹੀ ਬੈਠਕ ਦੇ ਵਿੱਚ ਹੀ ਚਲੇ ਗਏ ਸੀ। ਚਰਚਾ ਹੋਈ ਕਿ ਰਾਜੇਵਾਲ ਸ਼ਾਇਦ ਗੁੱਸੇ ਹੋ ਕੇ ਚਲੇ ਗਏ ਨੇ, ਪਰ ਉਹਨਾਂ ਦੇ ਵੱਲੋਂ ਉਸ ਤੋਂ ਬਾਅਦ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ। ਉਸ ਤੋਂ ਬਾਅਦ ਬੈਠਕ ਖਤਮ ਹੋਈ ਔਰ ਦੋਵੇਂ ਕਿਸਾਨ ਜਥੇਬੰਦੀਆਂ ਐਸਕੇਐਮ ਭਾਰਤ ਔਰ ਐਸਕੇਐਮ ਗੈਰ ਸਿਆਸੀ ਦੇ ਜਿਹੜੇ ਆਗੂ ਸੀ ਉਹ ਬਾਹਰ ਆਏ। ਬਾਹਰ ਆ ਕੇ ਬੈਠ ਕੇ ਉਹਨਾਂ ਨੇ ਇਕੱਠਿਆਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਇਸ ਵਾਰ ਵੀ ਅੰਦਾਜ਼ਾ ਸੀ ਕਿ ਸ਼ਾਇਦ ਐਸਾ ਹੀ ਹੋਏਗਾ, ਪਰ ਇਸ ਵਾਰ ਇਹ ਵੀ ਨਹੀਂ ਹੋਇਆ। ਸਿਰਫ ਐਸਕੇਐਮ ਗੈਰ ਸਿਆਸੀ ਯਾਨੀ ਕਿ ਸਰਵਨ ਸਿੰਘ ਪੰਧੇਰ ਔਰ ਉਹਨਾਂ ਦੀ ਜਿਹੜੀ ਜਥੇਬੰਦੀ ਖਨੌਰੀ ਤੇ ਸ਼ੰਭੂ ਬਾਰਡਰ ਵਾਲੀ ਜਿਹੜੀ ਕਹਿ ਸਕਦੇ ਹਾਂ ਅਸੀਂ, ਦੋ ਫੋਰਮ ਜਿਨ੍ਹਾਂ ਦੇ ਵੱਲੋਂ ਅੰਦੋਲਨ ਚਲਾਇਆ ਜਾ ਰਿਹਾ, ਉਹਨਾਂ ਦੇ ਵੱਲੋਂ ਬਾਹਰ ਆ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਐਸਕੇਐਮ ਭਾਰਤ ਜਿਹੜਾ ਉਹ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਸ਼ਾਮਲ ਨਹੀਂ ਹੋਇਆ, ਮਤਲਬ ਮੀਟਿੰਗ ਖਤਮ ਹੋਣ ਤੋਂ ਬਾਅਦ ਉਹ ਚਲੇ ਗਏ। ਹਾਲਾਂਕਿ ਪੰਧੇਰ ਉਹਨਾਂ ਦੇ ਵੱਲੋਂ ਬਾਹਰ ਪ੍ਰੈਸ ਪ੍ਰੈਸ ਕਾਨਫਰੰਸ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਬੜੇ ਸੁਖਾਵੇਂ ਢੰਗ ਦੇ ਵਿੱਚ ਮਾਹੌਲ ਦੇ ਵਿੱਚ ਅੱਜ ਦੀ ਬੈਠਕ ਹੋਈ ਹੈ ਔਰ ਇਸ ਬੈਠਕ ਦੇ ਵਿੱਚ ਹੁਣ ਅਸੀਂ ਅੱਗੇ ਦੀ ਰਣਨੀਤੀ ਜਿਹੜੀ ਉਹ ਤੈਅ ਕਰਾਂਗੇ ਕਿ ਅਗਲੀ ਬੈਠਕ ਬੁਲਾਈ ਜਾਏਗੀ, ਉਸ ਬੈਠਕ ਦੇ ਵਿੱਚ ਫਿਰ ਤੋਂ ਦੁਬਾਰਾ ਚਰਚਾਵਾਂ ਹੋਣਗੀਆਂ। ਕੁਝ ਅੱਜ ਕੁਝ ਮੁੱਦਿਆਂ ਦੇ ਉੱਤੇ ਅੱਜ ਚਰਚਾਵਾਂ ਹੋਈਆਂ। ਸੋ ਇਸ ਮੌਕੇ ਦੇ ਉੱਤੇ ਸਿੱਧੇ ਤੌਰ ਦੇ ਉੱਤੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਅਜੇ ਵੀ ਸਾਡਾ ਕੁਝ ਵੀ ਪੱਕਾ ਠੱਕਾ ਨਹੀਂ ਹੋਇਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕਿਵੇਂ ਕੰਮ ਕਰਨਾ ਹੈ। ਸੋ ਉਹਦੇ ਲਈ ਵੀ ਹੁਣ ਇੱਕ ਹੋਰ ਬੈਠਕ ਜਿਹੜੀ ਹੈ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨਾਂ ਦੇ ਵੱਲੋਂ ਕੀਤੀ ਜਾਏਗੀ, ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤੀ ਜਾਏਗੀ। ਇੱਕ ਪਾਸੇ ਕਿਸਾਨਾਂ ਦੇ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਕਿ JagjitSinghDallewal ਦੀ ਸਿਹਤ ਬੜੀ ਨਾਜ਼ੁਕ ਹੈ, ਬੜੇ ਮਾੜੇ ਹਾਲਾਤਾਂ ਦੇ ਵਿੱਚ ਉਹ ਗੁਜ਼ਰ ਰਹੇ ਨੇ, ਕਿਉਂਕਿ ਉਹਨਾਂ ਦੀ ਉਮਰ ਦੇ ਹਿਸਾਬ ਦੇ ਨਾਲ ਉਹਨਾਂ ਦੀ ਸਿਹਤ ਬਿਲਕੁਲ ਉਸ ਤਰੀਕੇ ਦੀ ਨਹੀਂ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਨਹੀਂ ਪਤਾ ਕਿ ਉਹ ਸਰਵਾਈਵ ਜੇ ਅੱਜ ਵੀ ਰੋਟੀ ਖਾ ਲੈਣ, ਅੱਜ ਵੀ ਜੇ ਸਿਹਤ ਸਹੂਲਤਾਂ ਲੈਣ, ਤੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਕਿੰਨਾ ਕੁ ਸਰਵਾਈਵ ਕਰ ਪਾਣਗੇ। ਸੋ ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਪਰ ਉਸ ਦੇ ਬਾਵਜੂਦ ਵੀ ਕਿਸਾਨਾਂ ਦੇ ਵੱਲੋਂ ਹੁਣ ਮੀਟਿੰਗ ਤੇ ਮੀਟਿੰਗ, ਮੀਟਿੰਗ ਤੇ ਮੀਟਿੰਗ ਪਾਈ ਜਾ ਰਹੀ ਹੈ। ਇੱਕ ਪਾਸੇ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੇਂਦਰ ਸਰਕਾਰ ਜਲਦ ਤੋਂ ਜਲਦ ਕੋਈ ਐਕਸ਼ਨ ਲਵੇ, ਜਲਦ ਤੋਂ ਜਲਦ ਕੋਈ ਗੱਲਬਾਤ ਕਰੇ ਸਾਡੇ ਨਾਲ, ਕਿਉਂਕਿ ਸਾਡੇ ਕਿਸਾਨ ਆਗੂ ਦੀ ਸਿਹਤ ਵਿਗੜਦੀ ਜਾ ਰਹੀ ਹੈ। ਉਸ ਤੋਂ ਇਲਾਵਾ ਇੱਕ ਸੌ ਗਿਆਰਾਂ ਕਿਸਾਨ ਹੋਰ ਮਰਨ ਵਰਤ ਤੇ ਬੈਠ ਗਏ ਨੇ, ਉਸ ਤੋਂ ਇਲਾਵਾ ਦਸ ਕਿਸਾਨ ਹਰਿਆਣੇ ਦੇ ਵੀ ਮਰਨ ਵਰਤ ਤੇ ਬੈਠ ਗਏ ਨੇ। ਸੋ ਇੰਨੇ ਕਿਸਾਨ ਮਰਨ ਵਰਤ ਤੇ ਬੈਠੇ ਨੇ, ਜੇ ਕੇਂਦਰ ਸਰਕਾਰ ਦੇ ਸਿਰ ਦੇ ਉੱਤੇ ਵੀ ਜੂੰ ਨਹੀਂ ਸਰਕਦੀ ਤੇ ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਵੀ ਮੀਟਿੰਗ ਤੇ ਮੀਟਿੰਗ ਜ਼ਰੂਰ ਕਰ ਰਹੀਆਂ ਨੇ, ਪਰ ਮੀਟਿੰਗ ਦੇ ਵਿੱਚੋਂ ਨਿਕਲ ਕੁਛ ਨਹੀਂ ਰਿਹਾ ਅਜੇ ਤੱਕ। ਹੁਣ ਫਿਰ ਤੋਂ ਅਗਲੀ ਮੀਟਿੰਗ ਹੋਏਗੀ, ਉਸ ਮੀਟਿੰਗ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੋਈ ਫੈਸਲਾ ਕੀਤਾ ਜਾਂਦਾ ਹੈ ਆਪਸੀ ਸਮਝੌਤੇ ਦਾ ਜਾਂ ਨਹੀਂ, ਉਹ ਦੇਖਣਾ ਹੋਏਗਾ ਕਿ ਉਸ ਮੀਟਿੰਗ ਤੋਂ ਬਾਅਦ ਵੀ ਕੋਈ ਮੀਟਿੰਗ ਪਾ ਦਿੱਤੀ ਜਾਂਦੀ ਹੈ। ਸੋ ਅੱਜ ਦੀ ਜਿਹੜੀ ਬੈਠਕ ਹੋਈ ਸੀ, ਉਸ ਬੈਠਕ ਤੋਂ ਬਾਅਦ ਪੱਤਰਕਾਰ ਥੋੜੇ ਗਰਮ ਜ਼ਰੂਰ ਹੁੰਦੇ ਨਜ਼ਰ ਆਏ ਨੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ। ਪੱਤਰਕਾਰਾਂ ਦੇ ਵੱਲੋਂ ਤਿੱਖੇ ਤਿੱਖੇ ਸਵਾਲ ਸਰਵਨ ਸਿੰਘ ਪੰਧੇਰ ਔਰ ਉਹਨਾਂ ਦੀ ਜਿਹੜੀ ਪੂਰੀ ਟੀਮ ਖੜੀ ਸੀ ਪ੍ਰੈਸ ਕਾਨਫਰੰਸ ਦੇ ਲਈ, ਜਿਨ੍ਹਾਂ ਨੇ ਸਾਰੇ ਵੇਰਵੇ ਸਾਂਝੇ ਕੀਤੇ ਜਦੋਂ ਬਾਹਰ ਆ ਕੇ ਮੀਡੀਆ ਦੇ ਨਾਲ, ਪੱਤਰਕਾਰਾਂ ਨੇ ਕਿਹਾ ਕਿ ਇੱਕ ਪਾਸੇ ਤੁਸੀਂ ਕੇਂਦਰ ਸਰਕਾਰ ਨੂੰ ਕਹਿ ਰਹੇ ਹੋ ਕਿ ਤੁਸੀਂ ਕੁਝ ਨਹੀਂ ਕਰ ਰਹੇ, ਤੁਸੀਂ ਗੱਲਬਾਤ ਨਹੀਂ ਕਰ ਰਹੇ, ਤਾਂ ਦੂਸਰੇ ਪਾਸੇ ਤੁਸੀਂ ਮੀਟਿੰਗ ਤੇ ਮੀਟਿੰਗ ਕਰ ਰਹੇ ਹੋ। ਇੱਕ ਦੂਸਰੇ ਸਾਡੇ ਕਿਸਾਨ ਭਰਾਵਾਂ ਦੇ ਵਿੱਚ ਕੋਈ ਪਾੜ ਨਾ ਪੈ ਜਾਏ, ਕਿਸੇ ਦੀ ਕਹੀ ਹੋਈ ਗੱਲ ਦੇ ਨਾਲ ਕੋਈ ਕੋਈ ਫੋਰਮ ਨਾ ਨਾਰਾਜ਼ ਹੋ ਜਾਏ। ਤੁਸੀਂ ਆਪਣੀਆਂ ਨਾਰਾਜ਼ਗੀਆਂ ਤਾਂ ਇੱਕ ਦੂਸਰੇ ਦੇ ਨਾਲ ਨਹੀਂ ਹੋਣ ਦੇ ਰਹੇ, ਆਪਸੀ ਤੁਹਾਡੇ ਅੰਦਰ ਟਕਰਾਅ ਨਾ ਹੋਏ ਉਸ ਨੂੰ ਲੈ ਕੇ ਤੁਸੀਂ ਕਿਉਂ ਭੁੱਲ ਜਾਂਦੇ ਹੋ ਕਿ ਜਗਜੀਤ ਸਿੰਘ ਡੱਲੇਵਾਲ ਦੀ ਵੀ ਸਿਹਤ ਖਰਾਬ ਹੋ ਰਹੀ ਹੈ, ਉਸ ਨੂੰ ਲੈ ਕੇ ਤੁਹਾਨੂੰ ਵੀ ਕੋਈ ਜਲਦੀ ਤੋਂ ਜਲਦੀ ਕੀ ਕੋਈ ਐਲਾਨ ਨਹੀਂ ਕਰਨਾ ਚਾਹੀਦਾ? ਸੋ ਅੱਜ ਤਿੱਖੇ ਸਵਾਲ ਪੱਤਰਕਾਰ ਇਸ ਤਰੀਕੇ ਨਾਲ ਲੱਗ ਰਿਹਾ ਸੀ ਕਿ ਪੱਤਰਕਾਰਾਂ ਨੂੰ ਵੀ ਇਹ ਚੀਜ਼ ਫੀਲ ਹੋ ਰਹੀ ਸੀ ਕਿ ਤੁਹਾਡੇ ਵੱਲੋਂ ਚੁਰੰਜਾ ਦਿਨ ਤੋਂ ਬੈਠੇ, ਪਚਵੰਜਾ ਦਿਨ ਤੋਂ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜੇ ਕੇਂਦਰ ਸਰਕਾਰ ਇਹਦੇ ਤੇ ਕੋਈ ਸਖਤ ਐਕਸ਼ਨ ਨਹੀਂ ਲੈ ਰਹੀ ਤੇ ਕਿਸਾਨ ਜਥੇਬੰਦੀਆਂ ਵੀ ਚੁਰੰਜਾ ਪਚਵੰਜਾ ਦਿਨਾਂ ਦਿਨ ਹੋ ਗਏ ਨੇ, ਅਜੇ ਤੱਕ ਕਿਸਾਨ ਕਿਉਂ ਨਹੀਂ ਆਪਸ ਦੇ ਵਿੱਚ ਇਕੱਠੇ ਹੋ ਰਹੇ, ਕੋਈ ਇਕੱਠਾ ਮੋਰਚਾ ਕਿਉਂ ਨਹੀਂ ਖੜਾ ਕੀਤਾ ਜਾ ਰਿਹਾ, ਕੇਂਦਰ ਸਰਕਾਰ ਤੇ ਪ੍ਰੈਸ਼ਰ ਕਿਵੇਂ ਪਏਗਾ? ਸੋ ਪੱਤਰਕਾਰ ਇਸ ਦੇ ਲਈ ਵੀ ਅੱਜ ਬੜੇ ਐਗਰੈਸਿਵ ਨਜ਼ਰ ਆਏ ਨੇ। ਸੋ ਉਸ ਤੋਂ ਬਾਅਦ ਡੱਲੇਵਾਲ ਹੁਣਾਂ ਦੇ ਵੱਲੋਂ ਵੀ, ਹਾਲਾਂਕਿ ਜਵਾਬ, ਮਾਫ ਕਰਨਾ, ਪੰਧੇਰ ਹੁਣਾਂ ਦੇ ਵੱਲੋਂ ਵੀ ਜਵਾਬ ਦਿੱਤੇ ਗਏ ਕਿ ਨਹੀਂ, ਅਸੀਂ ਕਰ ਰਹੇ ਹਾਂ, ਗੱਲ ਕਰ ਰਹੇ ਹਾਂ, ਸਾਨੂੰ ਵੀ ਚਿੰਤਾ ਹੈ, ਤੁਹਾਡੀ ਚਿੰਤਾ ਤੋਂ ਅਸੀਂ ਜਾਣੂ ਹਾਂ ਕਿ ਤੁਸੀਂ ਵੀ ਇਹਦੇ ਲਈ ਚਿੰਤਤ ਹੋ ਕਿ ਡੱਲੇਵਾਲ ਸਾਹਿਬ ਜਲਦੀ ਜਲਦੀ ਉਹਨਾਂ ਨੂੰ ਕੋਈ ਸਹੂਲਤ ਮਿਲੇ, ਉਹ ਕੇਂਦਰ ਗੱਲ ਕਰੇ, ਪਰ ਅਸੀਂ ਵੀ ਇਹੀ ਚਾਹੁੰਦੇ ਹਾਂ। ਪਰ ਵਾਜਬ ਗੱਲ ਨਹੀਂ ਅੱਜ ਪੰਧੇਰ ਹੁਣਾਂ ਦੇ ਵੱਲੋਂ ਜਾਂ ਉਹਨਾਂ ਦੀ ਜਥੇਬੰਦੀ ਦੇ ਵੱਲੋਂ ਕੋਈ ਐਸੀ ਆਈ ਜਿਹਦੇ ਨਾਲ ਕਿ ਪੱਤਰਕਾਰਾਂ ਦੇ ਪੁੱਛੇ ਹੋਏ ਸਵਾਲਾਂ ਤੋਂ ਉਹ ਸੰਤੁਸ਼ਟ ਹੋਣ ਪੱਤਰਕਾਰ। ਪਰ ਅੱਜ ਦੀ ਇਸ ਬੈਠਕ ਨੇ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨ ਜਥੇਬੰਦੀਆਂ ਕਦੋਂ ਆਪਸ ਦੇ ਵਿੱਚ ਇੱਕ ਹੋ ਕੇ ਚੱਲਣਗੀਆਂ, ਕਦੋਂ ਕੇਂਦਰ ਸਰਕਾਰ ਤੇ ਪ੍ਰੈਸ਼ਰ ਪਏਗਾ ਔਰ ਕਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਸਿਹਤ ਸਹੂਲਤਾਂ ਮਿਲ ਸਕਣਗੀਆਂ। ਦੂਸਰੇ ਪਾਸੇ ਜਿਹੜੇ ਇੱਕ ਸੌ ਗਿਆਰਾਂ ਕਿਸਾਨ ਬੈਠੇ ਸੀ, ਉਹਨਾਂ ਦੇ ਵੱਲੋਂ ਵੀ ਕੁਝ ਐਲਾਨ ਕੀਤੇ ਗਏ ਨੇ। ਜਿਹੜੇ ਇੱਕ ਸੌ ਗਿਆਰਾਂ ਕਿਸਾਨ ਬੈਠੇ ਸੀ, ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੇ ਵੱਲੋਂ ਵੀ ਕੁਝ ਐਲਾਨ ਕੀਤੇ ਗਏ ਨੇ। ਤਿੰਨ ਉਹਨਾਂ ਨੇ ਐਲਾਨ ਕੀਤੇ ਨੇ। ਉਹਨਾਂ ਨੇ ਕਿਹਾ ਕਿ ਸਭ ਤੋਂ ਪਹਿਲੀ ਗੱਲ ਇਹ ਕਿ ਕੋਈ ਵੀ ਜਿਹੜਾ ਇੱਕ ਸੌ ਗਿਆਰਾਂ ਕਿਸਾਨ ਬੈਠੇ ਨੇ, ਉਹਨਾਂ ਦੇ ਵਿੱਚੋਂ ਕੋਈ ਵੀ ਮੈਡੀਕਲ ਸਹੂਲਤ ਨਹੀਂ ਲਏਗਾ, ਕੋਈ ਵੀ ਆਪਣੇ ਟੈਸਟ ਨਹੀਂ ਕਰਵਾਏਗਾ, ਪਹਿਲੀ ਗੱਲ। ਦੂਸਰੀ ਗੱਲ ਉਹਨਾਂ ਨੇ ਕਿਹਾ, ਜੇ ਕੋਈ ਕਿਸਾਨ ਸਾਡੇ ਵਿੱਚੋਂ ਜੇ ਕੋਈ ਇੱਥੇ ਸ਼ਹੀਦ ਹੋ ਜਾਂਦਾ, ਜੇ ਕੋਈ ਇੱਥੇ ਮਰ ਜਾਂਦਾ ਤੇ ਉਹ ਕਿਸਾਨ ਦੀ ਜਿਹੜੀ ਡੈੱਡ ਬੋਡੀ ਹੈ ਉੱਥੇ ਹੀ ਰੱਖੀ ਜਾਏਗੀ, ਉਹਦਾ ਸੰਸਕਾਰ ਨਹੀਂ ਕੀਤਾ ਕਰਨ ਦਿੱਤਾ ਜਾਏਗਾ, ਉਹ ਬੋਡੀ ਉੱਥੇ ਹੀ ਰਹੇਗੀ ਅੰਦੋਲਨ ਦੇ ਵਿੱਚ ਹੀ। ਨੰਬਰ ਤਿੰਨ, ਜੇ ਕਿਸਾਨ ਦੀ ਮੌਤ ਹੁੰਦੀ ਹੈ ਤੇ ਉਸ ਦਾ ਅੰਤਿਮ ਸੰਸਕਾਰ ਉਦੋਂ ਤੱਕ ਨਹੀਂ ਹੋਏਗਾ ਜਦੋਂ ਤੱਕ ਅੰਦੋਲਨ ਖਤਮ ਨਹੀਂ ਹੁੰਦਾ, ਉਦੋਂ ਤੱਕ ਕਿਸੇ ਵੀ ਕਿਸਾਨ ਦਾ ਸੰਸਕਾਰ ਨਹੀਂ ਕੀਤਾ ਜਾਏਗਾ, ਉਹਦੀ ਬੋਡੀ ਜਿਹੜੀ ਆ ਉੱਥੇ ਹੀ ਰੱਖੀ ਜਾਏਗੀ। ਸੋ ਅੱਜ ਤਿੰਨ ਐਲਾਨ ਜਿਹੜੇ ਕਿਸਾਨ ਜਿਹੜੇ ਮਰਨ ਵਰਤ ਤੇ ਬੈਠੇ ਨੇ ਇੱਕ ਸੌ ਗਿਆਰਾਂ ਕਿਸਾਨ, ਉਹਨਾਂ ਦੇ ਵੱਲੋਂ ਵੀ ਕੀਤਾ ਗਿਆ। ਸੋ ਹੁਣ ਮਰਨ ਵਰਤ ਤੇ ਕਿਸਾਨ ਕਿੰਨੇ ਬੈਠੇ ਨੇ? ਇੱਕ ਸੌ ਗਿਆਰਾਂ ਕਿਸਾਨ ਬੈਠੇ ਨੇ ਖਨੌਰੀ ਬਾਰਡਰ ਦੇ ਉੱਪਰ ਮਰਨ ਵਰਤ ਦੇ, ਇੱਕ ਸੌ ਬਾਰ੍ਹਵੇਂ ਕਿਸਾਨ ਹੋ ਗਏ JagjitSinghDallewal, ਜਿਹੜੇ ਪਿਛਲੇ ਚੁਰੰਜਾ ਪਚਵੰਜਾ ਦਿਨ ਤੋਂ ਬੈਠੇ ਨੇ। ਇੱਕ ਸੌ ਬਾਰਾਂ ਕਿਸਾਨ ਔਰ ਦਸ ਕਿਸਾਨ ਹਰਿਆਣਾ ਦੇ ਵਿੱਚ ਵੀ ਮਰਨ ਵਰਤ ਤੇ ਬੈਠ ਗਏ ਨੇ। ਸੋ ਇੱਕ ਸੌ ਬਾਈ ਕਿਸਾਨ ਇਸ ਟਾਈਮ ਪੂਰੇ ਦੇਸ਼ ਦੇ ਵਿੱਚ ਜੇ ਕਹੀਏ ਮਰਨ ਵਰਤ ਤੇ ਬੈਠੇ ਨੇ, ਆਪਣੀਆਂ ਉਹਨਾਂ ਮੰਗਾਂ ਨੂੰ ਲੈ ਕੇ ਜਿਹੜੀਆਂ ਮੰਗਾਂ ਕੇਂਦਰ ਸਰਕਾਰ ਦੇ ਵੱਲੋਂ ਮੰਨੀਆਂ ਗਈਆਂ ਸੀ ਪਰ ਅਜੇ ਤੱਕ ਪ੍ਰਵਾਨ ਨਹੀਂ ਕੀਤੀਆਂ ਗਈਆਂ। ਸੋ ਉਹਨਾਂ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਲਗਾਤਾਰ ਸੰਘਰਸ਼ ਨੂੰ ਤਿੱਖਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕੀ ਤਰੀਕ ਨੂੰ ਸ਼ੰਭੂ ਬਾਰਡਰ ਤੋਂ ਹੋਰ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਥਾ ਜਿਹੜਾ ਦਿੱਲੀ ਵੱਲ ਕੂਚ ਕਰੇਗਾ। ਸੋ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਆਪਸ ਦੇ ਵਿੱਚ ਜਦੋਂ ਤੱਕ ਇੱਕ ਹੋ ਕੇ ਨਹੀਂ ਚੱਲਣਗੀਆਂ, ਅਜੇ ਤੱਕ ਜੇ ਇਹਨਾਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੋਈ ਇੱਕ ਫੈਸਲਾ ਮਿਲ ਕੇ ਸਾਹਮਣੇ ਆਇਆ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਕੀਤਾ ਜਾਏਗਾ, ਉਹ ਸਿਰਫ ਇੱਕੋ ਇੱਕ ਫੈਸਲਾ ਹੈ ਅਜੇ ਤੱਕ ਕਿ ਛੱਬੀ ਜਨਵਰੀ ਨੂੰ ਜਿਹੜਾ ਟਰੈਕਟਰ ਮਾਰਚ ਹੈ ਸਾਂਝੇ ਤੌਰ ਦੇ ਉੱਤੇ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਪੂਰੇ ਦੇਸ਼ ਭਰ ਦੇ ਵਿੱਚ ਕੀਤਾ ਜਾਏਗਾ, ਜਿਸ ਦੇ ਵਿੱਚ ਪੰਧੇਰ ਹੋਣਾ ਦੀ ਜਥੇਬੰਦੀ, ਐਸਕੇਐਮ ਗੈਰ ਸਿਆਸੀ, ਐਸਕੇਐਮ ਭਾਰਤ, ਯਾਨੀ ਕਿ ਸਾਰਿਆਂ ਦੇ ਵੱਲੋਂ ਹੀ ਇਹ ਟਰੈਕਟਰ ਮਾਰਚ ਕੀਤਾ ਜਾਏਗਾ। ਇਸ ਤੋਂ ਇਲਾਵਾ ਅਜੇ ਵੀ ਕਿਸਾਨਾਂ ਦੇ ਵਿੱਚ ਮੀਟਿੰਗਾਂ ਦਾ ਦੌਰ ਚਾਲੂ ਹੈ। ਇਸ ਇੱਕ ਫੈਸਲੇ ਤੋਂ ਇਲਾਵਾ ਕੋਈ ਵੀ ਕਿਸਾਨਾਂ ਦੇ ਵੱਲੋਂ ਸਾਂਝਿਆ ਤੌਰ ਦੇ ਉੱਤੇ ਸਰਬ ਸਾਂਝੀ ਵਾਲਤਾ ਵਾਲਾ ਜਿਹੜਾ ਏਕਤਾ ਵਾਲਾ ਸੰਦੇਸ਼ ਹੈ ਉਹ ਅਜੇ ਤੱਕ ਲੋਕਾਂ ਤੱਕ ਨਹੀਂ ਪਹੁੰਚ ਸਕਿਆ। ਸੋ ਇਹ ਚਿੰਤਾ ਦਾ ਵਿਸ਼ਾ ਹੈ। ਪਰ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਜਿਹੜੀ ਹੈ ਦਿਨ ਬ ਦਿਨ ਹੁਣ ਖਰਾਬ ਹੁੰਦੀ ਜਾ ਰਹੀ ਹੈ। ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਉਹ ਦਿਨ ਦੇ ਵਿੱਚ ਦੋ ਲੀਟਰ ਦੇ ਕਰੀਬ ਪਾਣੀ ਪੀ ਲੈਂਦੇ ਸੀ, ਪਰ ਹੁਣ ਇੱਕ ਲੀਟਰ ਦੇ ਕਰੀਬ ਉਹਨਾਂ ਦੇ ਵੱਲੋਂ ਪਾਣੀ ਜਿਹੜਾ ਉਹਨਾਂ ਤੋਂ ਪੀ ਪੀਤਾ ਜਾ ਰਿਹਾ ਔਰ ਉਸ ਦੇ ਨਾਲ ਹੀ ਪਾਣੀ ਪੀਂਦੇ ਹੀ ਉਹਨਾਂ ਨੂੰ ਦੋ ਦੋ ਤਿੰਨ ਤਿੰਨ ਉਲਟੀਆਂ ਕਹਿ ਰਹੇ ਕਿ ਲਗਾਤਾਰ ਉਹਨਾਂ ਦੀ ਡਾਕਟਰੀ ਟੀਮ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਲਗਾਤਾਰ ਆ ਰਹੀਆਂ ਨੇ। ਸੋ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਦੇ ਵਿੱਚ ਕੋਈ ਸੁਧਾਰ ਨਹੀਂ ਹੈ ਔਰ ਇਸੇ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਆਪਸੀ ਮੀਟਿੰਗਾਂ ਦੇ ਵਿੱਚ ਵੀ ਕੋਈ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਨਜ਼ਰ ਆ ਰਹੀ। ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਨਾਲ ਕੋਈ ਗੱਲਬਾਤ ਦੀ ਡਿਵੈਲਪਮੈਂਟ ਅੱਗੇ ਨਜ਼ਰ ਨਹੀਂ ਆ ਰਹੀ। ਲੈ ਦੇ ਕੇ ਇਸ ਅੰਦੋਲਨ ਦੇ ਵਿੱਚੋਂ ਜੋ ਅਜੇ ਤੱਕ ਨਿਕਲ ਕੇ ਸਾਹਮਣੇ ਆਇਆ ਉਹ ਇਹੀ ਸਾਹਮਣੇ ਆ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਨਾਜ਼ੁਕ ਹੁੰਦੀ ਜਾ ਰਹੀ ਹੈ। ਹੋਰ ਇਸ ਅੰਦੋਲਨ ਦੇ ਵਿੱਚ ਸਾਰਿਆਂ ਦੀਆਂ ਸਾਰੀਆਂ ਮੰਗਾਂ ਉਸੇ ਤਰੀਕੇ ਨਾਲ ਖੜੀਆਂ ਨੇ, ਕਿਸਾਨਾਂ ਦੀ ਆਪਸੀ ਏਕਤਾ ਉੱਥੇ ਦੀ ਉੱਥੇ ਖੜੀ ਹੈ, ਕੋਈ ਅੱਗੇ ਡਿਵੈਲਪਮੈਂਟ ਨਹੀਂ ਹੋ ਰਹੀ। ਪਰ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਸ ਅੰਦੋਲਨ ਦਾ ਫਰਕ ਕੇਂਦਰ ਸਰਕਾਰ ਨੂੰ ਪਏਗਾ ਔਰ ਕਿਸਾਨ ਜਥੇਬੰਦੀਆਂ ਕਦੋਂ ਆਪਸ ਦੇ ਵਿੱਚ ਇੱਕ ਹੋ ਕੇ ਇੱਕ ਫਾਰਮ ਦੇ ਵਿੱਚ ਕੇਂਦਰ ਸਰਕਾਰ ਦੇ ਉੱਪਰ ਦਬਾਅ ਪਾਉਣ ਦੀ ਕੋਸ਼ਿਸ਼ ਕਰਨਗੀਆਂ। ਮਨੁੱਖੀ ਅਧਿਕਾਰ ਕਾਰਕੁਨ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਪਰ ਆਧਾਰਿਤ ਫਿਲਮ ਪੰਜਾਬ ਪਚਾਨਵੇਂ ਹੁਣ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਏਗੀ। ਸੋ ਪਿਛਲੇ ਇੱਕ ਸਾਲ ਤੋਂ ਇਸ ਫਿਲਮ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਕਿਉਂਕਿ ਇੱਕ ਸਾਲ ਪਹਿਲਾਂ ਹੀ ਇਹ ਫਿਲਮ ਰਿਲੀਜ਼ ਹੋਣੀ ਸੀ, ਪਰ ਸੈਂਸਰ ਬੋਰਡ ਦੇ ਵੱਲੋਂ ਇਸ ਫਿਲਮ ਨੂੰ ਦੇਖ ਕੇ ਇਸ ਫਿਲਮ ਦੇ ਉੱਪਰ ਇਤਰਾਜ਼ ਜ਼ਾਹਰ ਕੀਤੇ ਗਏ, ਜਿਸ ਤੋਂ ਬਾਅਦ ਸੈਂਸਰ ਬੋਰਡ ਦੇ ਵੱਲੋਂ ਕਿਹਾ ਗਿਆ ਸੀ ਫਿਲਮ ਨਿਰਮਾਤਾਵਾਂ ਨੂੰ ਕਿ ਤੁਸੀਂ ਇਸ ਦੇ ਵਿੱਚ ਇੱਕ ਸੌ ਵੀਹ ਕੱਟ ਲਗਾਓ, ਇੱਕ ਸੌ ਵੀਹ ਕੱਟ ਲਗਾ ਕੇ ਇਸ ਫਿਲਮ ਨੂੰ ਭਾਰਤ ਦੇ ਵਿੱਚ ਰਿਲੀਜ਼ ਕੀਤਾ ਜਾ ਰਿਹਾ ਹੈ। ਫਿਲਮ ਦੇ ਨਾਮ ਨੂੰ ਲੈ ਕੇ ਵੀ ਖਦਸ਼ਾ ਜ਼ਾਹਰ ਕੀਤਾ ਗਿਆ ਸੀ ਕਿ ਫਿਲਮ ਦਾ ਨਾਮ ਚੇਂਜ ਹੋਣਾ ਚਾਹੀਦਾ ਹੈ, ਵਿੱਚ ਜਿਹੜੇ ਅਦਾਕਾਰ ਨੇ ਉਹਨਾਂ ਦਾ ਨਾਮ ਜਿਹੜਾ ਜਸਵੰਤ ਸਿੰਘ ਖਾਲੜਾ ਦੇ ਨਾਮ ਤੇ ਰੱਖਿਆ ਗਿਆ ਉਸ ਨਾਮ ਨੂੰ ਚੇਂਜ ਕਰਨਾ। ਸੋ ਇਸ ਤਰੀਕੇ ਦੇ ਇੱਕ ਸੌ ਵੀਹ ਕੱਟ ਸੈਂਸਰ ਬੋਰਡ ਦੇ ਵੱਲੋਂ ਕਹੇ ਗਏ ਸੀ ਕਿ ਇਸ ਫਿਲਮ ਦੇ ਵਿੱਚ ਲਗਾਓ, ਉਸ ਤੋਂ ਬਾਅਦ ਇਸ ਫਿਲਮ ਨੂੰ ਸਰਟੀਫਿਕੇਟ ਦਿੱਤਾ ਜਾਏਗਾ ਸੈਂਸਰ ਬੋਰਡ ਦੇ ਵੱਲੋਂ, ਫਿਰ ਇਸ ਫਿਲਮ ਨੂੰ ਰਿਲੀਜ਼ ਕੀਤਾ ਜਾ ਸਕਦਾ ਹੈ। ਪਰ ਜਿਹੜੀ ਫਿਲਮ ਨਿਰਮਾਤਾ ਸੀਗੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਫਿਲਮ ਦੇ ਵਿੱਚ ਕੱਟ ਨਹੀਂ ਲਗਾਇਆ ਜਾ ਸਕਦਾ। ਪਰ ਪਰਿਵਾਰ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤੇ ਪਰਿਵਾਰ ਨੇ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਕਿ ਇਹ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਪਰ ਬਣੀ ਹੋਈ ਫਿਲਮ ਹੈ ਔਰ ਇਸ ਫਿਲਮ ਦੇ ਵਿੱਚ ਜੋ ਕੁਝ ਦਿਖਾਇਆ ਗਿਆ ਉਹ ਸਾਰਾ ਕੁਝ ਉਹਨਾਂ ਦੀ ਫਿਲਮ ਦੇ ਉੱਤੇ ਆਧਾਰਿਤ ਹੈ। ਫਿਲਮ ਦੇ ਇੱਕ ਇੱਕ ਸੀਨ ਤੇ ਪਰਿਵਾਰ ਦੀ ਨਜ਼ਰ ਹੈ। ਪਰਿਵਾਰ ਨੇ ਉਸ ਸਕ੍ਰਿਪਟ ਨੂੰ ਆਪ ਕਈ ਸਾਲ ਪਹਿਲਾਂ ਪੜ੍ਹ ਕੇ ਇਹਦੀ ਡਾਇਰੈਕਟਰ ਨੂੰ ਇਜਾਜ਼ਤ ਦਿੱਤੀ ਸੀ ਕਿ ਤੁਸੀਂ ਇਸ ਨੂੰ ਬਣਾ ਸਕਦੇ ਹੋ, ਇਹ ਬਿਲਕੁਲ ਠੀਕ ਸਟੋਰੀ ਹੈ, ਪਰਿਵਾਰ ਦੇ ਵੱਲੋਂ ਕਿਹਾ ਗਿਆ ਸੀ। ਉਸ ਤੋਂ ਬਾਅਦ ਪਰਿਵਾਰ ਨੇ ਦਲਜੀਤ ਸਿੰਘ ਦਲਜੀਤ ਦੋਸਾਂਝ ਦੇ ਨਾਮ ਦਾ ਵੀ ਜ਼ਿਕਰ ਕੀਤਾ ਸੀ ਕਿ ਅਸੀਂ ਚਾਹੁੰਦੇ ਸੀ ਕਿ ਇਸ ਫਿਲਮ ਨੂੰ ਜੇ ਕੋਈ ਇਸ ਦੇ ਵਿੱਚ ਜਸਵੰਤ ਸਿੰਘ ਖਾਲੜਾ ਉਹਨਾਂ ਦਾ ਕਿਰਦਾਰ ਨਿਭਾਏ ਤੇ ਉਹ ਜਿਹੜਾ ਐਕਟਰ ਹੈ ਉਹ ਦਲਜੀਤ ਦੋਸਾਂਝ ਹੋਣਾ ਚਾਹੀਦਾ ਹੈ। ਸੋ ਪਰਿਵਾਰ ਨੇ ਕਿਹਾ ਕਿ ਇਸ ਫਿਲਮ ਦੇ ਉੱਤੇ ਇੱਕ ਵੀ ਕੱਟ ਨਹੀਂ ਲਗਾਇਆ ਜਾ ਸਕਦਾ। ਇਸ ਕਰਕੇ ਹੁਣ ਇਹ ਫਿਲਮ ਨੂੰ ਪੂਰੇ ਦੁਨੀਆ ਭਰ ਦੇ ਵਿੱਚ ਸੱਤ ਫਰਵਰੀ ਨੂੰ ਰਿਲੀਜ਼ ਕੀਤਾ ਜਾ ਰਿਹਾ, ਪਰ ਭਾਰਤ ਦੇ ਵਿੱਚ ਇਹ ਫਿਲਮ ਰਿਲੀਜ਼ ਨਹੀਂ ਹੋਏਗੀ। ਔਰ ਫਿਲਮ ਦਾ ਜਿਹੜਾ ਟ੍ਰੇਲਰ ਪਾਇਆ ਗਿਆ ਸੀ, ਟੀਜ਼ਰ ਪਾਇਆ ਹੋਇਆ ਸੀ YouTube ਦੇ ਉੱਪਰ, ਭਾਰਤ ਦੇ ਵਿੱਚੋਂ ਉਸ ਨੂੰ ਵੀ ਉਡਾ ਦਿੱਤਾ ਗਿਆ। ਯਾਨੀ ਕਿ ਤੁਸੀਂ ਹੁਣ ਜੇ ਜਾ ਕੇ ਪੰਜਾਬ ਪਚਾਨਵੇਂ ਦਾ ਟ੍ਰੇਲਰ ਜਿਹੜਾ ਉਹ ਦੇਖਣ ਦੀ ਕੋਸ਼ਿਸ਼ ਕਰੋਗੇ, ਉਹ ਤੁਹਾਨੂੰ ਭਾਰਤ ਦੇ ਵਿੱਚ YouTube ਤੇ ਨਜ਼ਰ ਨਹੀਂ ਆਏਗਾ। ਪੂਰੀ ਦੁਨੀਆ ਦੇ ਵਿੱਚ ਸੱਤ ਫਰਵਰੀ ਨੂੰ ਫਿਲਮ ਰਿਲੀਜ਼ ਹੋ ਰਹੀ ਹੈ ਔਰ ਬਿਨਾਂ ਕੱਟ ਤੋਂ ਦਲਜੀਤ ਦੋਸਾਂਝ ਦੇ ਵੱਲੋਂ ਬੀਤੇ ਕੱਲ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਕੇ ਉਹਨਾਂ ਨੇ ਕਿਹਾ ਕਿ ਫਿਲਮ ਰਿਲੀਜ਼ ਹੋ ਰਹੀ ਹੈ ਸੱਤ ਫਰਵਰੀ ਨੂੰ ਔਰ ਪੂਰੀ ਦੁਨੀਆ ਦੇ ਵਿੱਚ ਰਿਲੀਜ਼ ਹੋਏਗੀ ਔਰ ਬਿਨਾਂ ਕੱਟ ਬਿਨਾਂ ਕੱਟ ਤੋਂ ਇਹ ਫਿਲਮ ਰਿਲੀਜ਼ ਹੋ ਰਹੀ ਹੈ ਪੂਰੀ ਦੁਨੀਆ ਦੇ ਵਿੱਚ। ਔਰ ਪੰਜਾਬ ਦੇ ਵਿੱਚ ਵੀ ਹੁਣ ਖਾਸ ਕਰਕੇ ਭਾਰਤ ਔਰ ਪੰਜਾਬ ਦੇ ਵਿੱਚ ਇਸ ਫਿਲਮ ਨੂੰ ਲੈ ਕੇ ਹੁਣ ਚਰਚਾਵਾਂ ਤੇਜ਼ ਹੋ ਗਈਆਂ ਨੇ ਕਿ ਕੀ ਕਾਰਨ ਹੈ, ਕਿਉਂ ਸਰਬਜੀਤ ਸਿੰਘ ਖਾਲਸਾ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਸੀ ਆਪਣੇ ਟਾਈਮ ਦੇ ਉੱਤੇ ਖਾੜਕੂਵਾਦ ਨੂੰ ਲੈ ਕੇ, ਜੋ ਉਹਨਾਂ ਨੇ ਉਸ ਟਾਈਮ ਦੀਆਂ ਮੌਜੂਦਾ ਸਰਕਾਰਾਂ ਦੇ ਉੱਪਰ ਸਵਾਲ ਚੁੱਕੇ ਸੀ, ਉਹ ਕਿਉਂ ਉਹਨਾਂ ਗੱਲਾਂ ਨੂੰ ਦਬਾਉਣ ਦੀ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਸ ਤਰੀਕੇ ਦੀਆਂ ਚਰਚਾਵਾਂ ਸਾਹਮਣੇ ਆ ਰਹੀਆਂ ਨੇ। ਪਰ ਦੱਸ ਦਈਏ ਕਿ ਪੰਜਾਬ ਪਚਾਨਵੇਂ ਹੁਣ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਏਗੀ, ਪਰ ਆਉਣ ਵਾਲੇ ਟਾਈਮ ਦੇ ਉੱਤੇ ਜਦੋਂ ਉਹ ਫਿਲਮ ਥੀਏਟਰਸ ਤੋਂ ਉਤਰੇਗੀ, O T T platforms ਤੇ ਜਾਏਗੀ, ਉਸ ਤੋਂ ਬਾਅਦ ਭਾਰਤ ਦੇ ਵਿੱਚ ਔਰ ਪੰਜਾਬ ਦੇ ਵਿੱਚ ਉਸ ਫਿਲਮ ਨੂੰ ਦੇਖਿਆ ਜਾ ਸਕਦਾ, ਪਰ ਪੰਜਾਬ ਔਰ ਭਾਰਤ ਦੇ ਵਿੱਚ ਫਿਲਮ ਫਿਲਹਾਲ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ। ਭਾਰਤ ਵਿੱਚ ਕ੍ਰਿਕਟ ਨੂੰ ਇੱਕ ਤਿਉਹਾਰ ਦੀ ਤਰ੍ਹਾਂ ਮਨਾਇਆ ਜਾਂਦਾ ਹੈ ਔਰ ਕੋਈ ਵੀ ਆਈਸੀਸੀ ਦੀ ਜਦੋਂ ਟਰੋਫੀ ਆਉਣ ਵਾਲੀ ਹੁੰਦੀ ਹੈ ਤੇ ਭਾਰਤ ਦੇ ਵਿੱਚ ਉਸ ਦੀ ਚਰਚਾ ਜਿਹੜੀ ਹੈ ਕਈ ਮਹੀਨਿਆਂ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ। ਸੋ ਹੁਣ ਆਈਸੀਸੀ ਚੈਂਪੀਅਨਸ ਟਰੋਫੀ ਦੋ ਹਜ਼ਾਰ ਪੱਚੀ ਉੱਨੀ ਫਰਵਰੀ ਨੂੰ ਸ਼ੁਰੂ ਹੋਣ ਵਾਲੀ ਹੈ ਔਰ ਇਹ ਸੀਰੀਜ਼ ਜਿਹੜੀ ਹੈ ਪਾਕਿਸਤਾਨ ਦੇ ਵਿੱਚ ਹੋਣੀ ਸੀ, ਪਾਕਿਸਤਾਨ ਔਰ ਦੁਬਈ ਦੇ ਵਿੱਚ ਹੁਣ ਇਹਦੀ ਮੇਜ਼ਬਾਨੀ ਹੋ ਰਹੀ ਹੈ। ਔਰ ਇਸ ਦੇ ਲਈ ਭਾਰਤੀ ਟੀਮ ਦੇ ਵਿੱਚ ਕਿਹੜੇ ਪਲੇਅਰ ਹੋਣਗੇ, ਕੌਣ ਕੈਪਟਨ ਹੋਏਗਾ, ਕੌਣ ਵਾਈਸ ਕੈਪਟਨ ਹੋਏਗਾ, ਉਸ ਦਾ ਇੰਤਜ਼ਾਰ ਲੰਬੇ ਸਮੇਂ ਤੋਂ ਕੀਤਾ ਜਾ ਰਿਹਾ ਸੀ ਔਰ ਅੱਜ ਇਹ ਜਿਹੜਾ ਇੰਤਜ਼ਾਰ ਹੈ ਭਾਰਤ ਵਾਸੀਆਂ ਦਾ ਉਹ ਖਤਮ ਹੋ ਗਿਆ। ਭਾਰਤੀ ਟੀਮ ਦਾ ਐਲਾਨ ਕਰ ਦਿੱਤਾ ਗਿਆ ਔਰ ਸਭ ਤੋਂ ਪਹਿਲਾਂ ਖੁਸ਼ੀ ਦੀ ਗੱਲ ਪੰਜਾਬੀਆਂ ਦੇ ਲਈ ਖਾਸ ਕਰ ਇਹ ਹੈ ਕਿ ਇਸ ਭਾਰਤੀ ਟੀਮ ਦਾ ਜਿਸ ਦਾ ਐਲਾਨ ਹੋਇਆ ਅੱਜ, ਉਸ ਦੇ ਵਿੱਚ ਕਪਤਾਨ ਬਣਾਇਆ ਗਿਆ ਰੋਹਿਤ ਸ਼ਰਮਾ ਨੂੰ ਔਰ ਪੰਜਾਬੀਆਂ ਦੇ ਲਈ ਖੁਸ਼ੀ ਦੀ ਗੱਲ ਇਹ ਹੈ ਕਿ ਉਸ ਦੇ ਵਿੱਚ ਸ਼ੁਭਮਨ ਗਿੱਲ ਨੂੰ ਵਾਈਸ ਕਪਤਾਨ ਬਣਾਇਆ ਗਿਆ। ਸੋ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਕਹਿ ਸਕਦੇ ਹੋ ਕਿ ਸ਼ੁਭਮਨ ਗਿੱਲ ਭਾਰਤੀ ਟੀਮ ਦੇ ਕਪਤਾਨ ਬਣਨ ਦੀ ਦੌੜ ਦੇ ਵਿੱਚ ਸ਼ਾਮਲ ਹੋ ਗਏ ਨੇ, ਕਿਉਂਕਿ ਵਾਈਸ ਕਪਤਾਨ ਤੋਂ ਬਾਅਦ ਫਿਰ ਕਪਤਾਨ ਬਣਾਇਆ ਜਾਂਦਾ ਹੈ। ਸੋ ਹੁਣ ਚਰਚਾ ਕਰਦੇ ਹਾਂ ਅੱਗੇ। ਉੱਨੀ ਫਰਵਰੀ ਨੂੰ ਚੈਂਪੀਅਨਸ ਟਰੋਫੀ ਸ਼ੁਰੂ ਹੋ ਰਹੀ ਹੈ ਜੋ ਕਿ ਨੌਂ ਮਾਰਚ ਤੱਕ ਖੇਡੀ ਜਾਏਗੀ ਪਾਕਿਸਤਾਨ ਦੇ ਵਿੱਚ। ਹਾਲਾਂਕਿ ਇਹਦੀ ਮੇਜ਼ਬਾਨੀ ਪਾਕਿਸਤਾਨ ਦੇ ਕੋਲ ਸੀ, ਪਰ ਭਾਰਤ ਸਰਕਾਰ ਨੇ ਕਿਹਾ ਕਿ ਅਸੀਂ ਆਪਣੀ ਟੀਮ ਨੂੰ ਪਾਕਿਸਤਾਨ ਨਹੀਂ ਭੇਜਾਂਗੇ, ਇਸ ਕਰਕੇ ਇੱਕ ਸਾਂਝੇ ਵੈਨਿਊ ਦੇ ਉੱਤੇ ਇਹ ਮੈਚ ਹੋਣੇ ਚਾਹੀਦੇ ਨੇ। ਸੋ ਉਸ ਤੋਂ ਬਾਅਦ ਦੁਬਈ ਦੇ ਵਿੱਚ ਇਹ ਮੈਚ ਹੁਣ ਹੋਣਗੇ। ਭਾਰਤ ਦੇ ਜਿੰਨੇ ਵੀ ਮੈਚ ਨੇ ਉਹ ਦੁਬਈ ਦੇ ਵਿੱਚ ਖੇਡੇ ਜਾਣਗੇ ਔਰ ਉਸ ਤੋਂ ਬਾਅਦ ਜੇਕਰ ਭਾਰਤ ਫਾਈਨਲ ਦੇ ਵਿੱਚ ਪਹੁੰਚਦਾ ਹੈ ਤੇ ਪਾਕਿਸਤਾਨ ਨੂੰ ਫਾਈਨਲ ਮੈਚ ਕਰਵਾਉਣ ਦੀ ਵੀ ਇਜਾਜ਼ਤ ਨਹੀਂ ਮਿਲੇਗੀ, ਉਹ ਮੈਚ ਵੀ ਫਿਰ ਦੁਬਈ ਦੇ ਵਿੱਚ ਹੋਵੇਗਾ। ਸੋ ਉੱਨੀ ਫਰਵਰੀ ਨੂੰ ਇਹ ਮੈਚ ਸ਼ੁਰੂ ਹੋ ਰਹੇ ਨੇ। ਉੱਨੀ ਫਰਵਰੀ ਤੋਂ ਲੈ ਕੇ ਨੌਂ ਮਾਰਚ ਤੱਕ ਜਿਹੜੇ ਮੈਚ ਚੱਲਣਗੇ। ਭਾਰਤ ਦਾ ਪਹਿਲਾ ਮੈਚ ਜਿਹੜਾ ਹੈ ਉਹ ਬੰਗਲਾਦੇਸ਼ ਦੇ ਨਾਲ ਵੀਹ ਫਰਵਰੀ ਨੂੰ ਹੋਏਗਾ ਔਰ ਤੇਈ ਫਰਵਰੀ ਨੂੰ ਬਹੁਤ ਚਰਚਿਤ ਮੈਚ, ਪੂਰੀ ਦੁਨੀਆ ਦੇ ਵਿੱਚ ਜਿਹੜੇ ਮੈਚ ਦਾ ਇੰਤਜ਼ਾਰ ਕੀਤਾ ਜਾ ਰਿਹਾ, ਭਾਰਤ ਔਰ ਪਾਕਿਸਤਾਨ ਦੇ ਵਿਚਕਾਰ ਤੇਈ ਫਰਵਰੀ ਨੂੰ ਮੈਚ ਦੁਬਈ ਦੇ ਵਿੱਚ ਖੇਡਿਆ ਜਾਏਗਾ। ਸੋ ਹੁਣ ਭਾਰਤੀ ਸਿਲੈਕਟਰਸ ਦੇ ਵੱਲੋਂ ਜਿਹੜੀ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਅਜੀਤ ਅਗਰਕਰ ਜਿਹੜੇ ਨੇ ਪ੍ਰਮੁੱਖ ਨੇ ਔਰ ਉਹਨਾਂ ਦੇ ਨਾਲ ਰੋਹਿਤ ਸ਼ਰਮਾ ਬੈਠੇ ਸੀ। ਅੱਜ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਭਾਰਤੀ ਟੀਮ ਦਾ ਐਲਾਨ ਕੀਤਾ ਗਿਆ। ਪੰਦਰਾਂ ਮੈਂਬਰਾਂ ਦੀ ਇਹ ਟੀਮ ਹੋਏਗੀ ਜਿਹੜੀ ਕਿ ਚੈਂਪੀਅਨਸ ਟਰਾਫੀ ਖੇਡਣ ਦੇ ਲਈ ਜਾਏਗੀ। ਜੇਕਰ ਖਿਡਾਰੀਆਂ ਦੀ ਗੱਲ ਕਰੀਏ ਤੇ ਰੋਹਿਤ ਸ਼ਰਮਾ ਕਪਤਾਨ ਹੋਣਗੇ ਇਸ ਟੀਮ ਦੇ, ਸ਼ੁਭਮਨ ਗਿੱਲ ਉਪ ਕਪਤਾਨ ਯਾਨੀ ਕਿ ਵਾਈਸ ਕੈਪਟਨ ਹੋਣਗੇ, ਵਿਰਾਟ ਕੋਹਲੀ ਨੇ ਟੀਮ ਦੇ ਵਿੱਚ, ਹਾਰਦਿਕ ਪਾਂਡਿਆ ਨੇ, ਸ਼੍ਰੇਯਸ ਅਈਅਰ, ਸ਼੍ਰੇਯਸ ਅਈਅਰ ਪੰਜਾਬੀਆਂ ਦੇ ਲਈ ਬਹੁਤ ਵੱਡਾ ਨਾਮ ਹੈ ਕਿਉਂਕਿ ਕਿੰਗਸ ਇਲੈਵਨ ਪੰਜਾਬ ਦੇ ਹੁਣ ਉਹ ਕਪਤਾਨ ਹੋਣਗੇ ਆਉਣ ਵਾਲੇ ਟਾਈਮ ਦੇ ਵਿੱਚ। ਸਤਾਈ ਕਰੋੜ ਰੁਪਏ ਦੇ ਵਿੱਚ ਪੰਜਾਬ ਦੀ ਟੀਮ ਨੇ ਸ਼੍ਰੇਯਸ ਅਈਅਰ ਨੂੰ ਖਰੀਦਿਆ ਔਰ ਕੁਲਦੀਪ ਯਾਦਵ, ਕੇ ਐਲ ਰਾਹੁਲ, ਅਕਸ਼ਰ ਪਟੇਲ, ਅਕਸ਼ਰ ਪਟੇਲ ਇੱਕ ਹੋਰ ਨਾਮ ਪੰਜਾਬ ਦੇ ਨਾਲ ਜੁੜਿਆ ਹੋਇਆ, ਵਾਸ਼ਿੰਗਟਨ ਸੁੰਦਰ, ਜਸਪ੍ਰੀਤ ਬੁਮਰਾਹ। ਜਸਪ੍ਰੀਤ ਬੁਮਰਾਹ ਦੇ ਨਾਮ ਤੇ ਬਹੁਤ ਦੇਰ ਤੋਂ ਸਸਪੈਂਸ ਸੀ ਕਿਉਂਕਿ ਬੁਮਰਾਹ ਪਿਛਲੀ ਜਿਹੜੀ ਬਾਰਡਰ ਗਵਾਸਕਰ ਸੀਰੀਜ਼ ਹੋਈ ਆ ਉਸ ਦੇ ਲਾਸਟ ਮੈਚ ਦੇ ਵਿੱਚ ਵੀ ਥੋੜੀ ਉਹਨਾਂ ਦੀ ਪਿੱਠ ਦੇ ਵਿੱਚ ਦਰਦ ਸੀ। ਉਸ ਤੋਂ ਬਾਅਦ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ ਸ਼ਾਇਦ ਇਸ ਵਾਰ ਜਸਪ੍ਰੀਤ ਬੁਮਰਾਹ ਜਿਹੜੇ ਨੇ ਚੈਂਪੀਅਨਸ ਟਰਾਫੀ ਦੇ ਵਿੱਚ ਨਾ ਜਾ ਪਾਉਣ, ਪਰ ਜਸਪ੍ਰੀਤ ਬੁਮਰਾਹ ਨੂੰ ਵੀ ਹੁਣ ਚੈਂਪੀਅਨਸ ਟਰਾਫੀ ਦੇ ਵਿੱਚ ਨਾਲ ਰੱਖਿਆ ਗਿਆ ਹੈ। ਅਰਸ਼ਦੀਪ ਸਿੰਘ ਪੰਜਾਬ ਦਾ ਇੱਕ ਹੋਰ ਨਾਮ, ਅਰਸ਼ਦੀਪ ਸਿੰਘ ਨੂੰ ਰੱਖਿਆ ਗਿਆ। ਰਵਿੰਦਰ ਜਡੇਜਾ ਹੋਣਗੇ, ਯਸ਼ਸਵੀ ਜੈਸਵਾਲ ਹੋਣਗੇ, ਰਿਸ਼ਭ ਪੰਤ ਹੋਣਗੇ ਔਰ ਮੁਹੰਮਦ ਸ਼ਮੀ ਦੀ ਐਂਟਰੀ ਹੋ ਗਈ ਆ ਭਾਰਤੀ ਟੀਮ ਦੇ ਵਿੱਚ। ਭਾਰਤੀ ਬਹੁਤ ਦੇਰ ਦੇ ਜਦੋਂ ਤੋਂ ਭਾਰਤੀ ਟੀਮ ਦੇ ਵੱਲੋਂ ਟੀ ਟਵੰਟੀ ਵਰਲਡ ਕੱਪ ਜਿੱਤਿਆ ਗਿਆ ਸੀ ਉਸ ਤੋਂ ਬਾਅਦ ਇਹ ਸ਼ਮੀ ਨੂੰ ਦੇਖਣ ਦੀ ਬੜੀ ਉਡੀਕ ਕੀਤੀ ਜਾ ਰਹੀ ਸੀ ਕਿਉਂਕਿ ਸ਼ਮੀ ਦੇ ਸ਼ਾਨਦਾਰ ਪ੍ਰਦਰਸ਼ਨ ਨੇ ਭਾਰਤੀ ਟੀਮ ਨੂੰ ਇੱਕ ਵਾਰ ਫਿਰ ਤੋਂ ਵਰਲਡ ਕੱਪ ਆਪਣੇ ਹੱਥ ਦੇ ਵਿੱਚ ਫੜਨ ਦਾ ਮੌਕਾ ਦਿੱਤਾ ਸੀ, ਪਰ ਉਸ ਤੋਂ ਬਾਅਦ ਉਹ ਲਗਾਤਾਰ ਅਨਫਿਟ ਚੱਲ ਰਹੇ ਸੀ ਔਰ ਹੁਣ ਇੱਕ ਵਾਰ ਫਿਰ ਤੋਂ ਆਈਸੀਸੀ ਦੀ ਟਰੋਫੀ ਦੇ ਵਿੱਚ ਮੁਹੰਮਦ ਸ਼ਮੀ ਦੀ ਐਂਟਰੀ ਹੋ ਗਈ ਹੈ, ਮੁਹੰਮਦ ਸ਼ਮੀ ਦੀ ਵਾਪਸੀ ਹੋ ਗਈ ਹੈ। ਸੋ ਇੱਕ ਵਾਰ ਫਿਰ ਤੋਂ ਜਸਪ੍ਰੀਤ ਬੁਮਰਾਹ, ਅਰਸ਼ਦੀਪ ਸਿੰਘ ਔਰ ਮੁਹੰਮਦ ਸ਼ਮੀ ਦੀ ਜਦੋਂ ਤਿਕੜੀ ਮੈਦਾਨ ਦੇ ਵਿੱਚ ਉਤਰੇਗੀ ਤੇ ਭਾਰਤੀ ਟੀਮ ਇੱਥੇ ਬਹੁਤ ਅੱਛੀ ਮਜ਼ਬੂਤ ਨਜ਼ਰ ਆ ਰਹੀ ਹੈ ਔਰ ਦੇਖਣਾ ਹੋਏਗਾ ਕਿ ਚੈਂਪੀਅਨਸ ਟਰੋਫੀ ਦੇ ਵਿੱਚ ਭਾਰਤੀ ਟੀਮ ਦੇ ਵੱਲੋਂ ਕਿਸ ਤਰੀਕੇ ਦਾ ਪ੍ਰਦਰਸ਼ਨ ਇਸ ਵਾਰ ਕੀਤਾ ਜਾਂਦਾ। ਪਰ ਉਮੀਦ ਹੈ ਕਿ ਇਸ ਵਾਰ ਫਿਰ ਤੋਂ ਆਈਸੀਸੀ ਦੀ ਟਰੋਫੀ, ਜਿਸ ਤਰੀਕੇ ਟੀ ਟਵੰਟੀ ਦੀ ਟਰੋਫੀ ਭਾਰਤੀ ਟੀਮ ਆਪਣੇ ਘਰ ਲੈ ਕੇ ਆਈ ਸੀ, ਔਰ ਇੱਕ ਵਾਰ ਫਿਰ ਤੋਂ ਭਾਰਤੀ ਟੀਮ ਡਿਜ਼ਰਵ ਕਰਦੀ ਹੈ ਕਿ ਇਹ ਟਰੋਫੀ ਭਾਰਤ ਦੇ ਵਿੱਚ ਵਾਪਸ ਆ ਸਕਦੀ ਹੈ। ਪਰ ਦੇਖਣਾ ਹੋਏਗਾ ਕਿ ਇਹ ਜਿਹੜੀ ਟੀਮ ਕਾਗਜ਼ਾਂ ਦੇ ਉੱਪਰ ਬੜੀ ਤਕੜੀ ਨਜ਼ਰ ਆ ਰਹੀ ਹੈ, ਜੇ ਗਰਾਊਂਡ ਦੇ ਵਿੱਚ ਜਾ ਕੇ ਵੀ ਇਸ ਤਰੀਕੇ ਦਾ ਪ੍ਰਦਰਸ਼ਨ ਕਰਦੀ ਹੈ ਤੇ ਇੱਕ ਵਾਰ ਫਿਰ ਤੋਂ ਭਾਰਤੀ ਟੀਮ ਆਈਸੀਸੀ ਦੀ ਟਰੋਫੀ ਭਾਰਤ ਲਿਆਉਣ ਦੇ ਵਿੱਚ ਜ਼ਰੂਰ ਕਾਮਯਾਬ ਹੋ ਸਕਦੀ ਹੈ।